ਜਦੋਂ ਵੀ ਅਸੀਂ ਰੰਗਾਂ ਦੀ ਗੱਲ ਕਰਾਂਗੇ ਨਾ, ਤਾਂ ਸਾਰੇ ਮੇਰੇ ਸੁਭਾਅ ਬਾਰੇ ਨੇ। ਇੱਕ ਚੰਗਾ ਗੁਣ ਪ੍ਰਾਪਤ ਕਰਕੇ ਚੰਗਾ ਰੰਗ ਚਾੜ੍ਹਿਆ, ਉਹਨੂੰ ਰਾਮ ਰੰਗ ਕਹਿੰਦੇ ਨੇ। ਉਹਦੇ ਕਾਰਨ ਸਾਨੂੰ ਹੋਰ ਚੰਗੇ ਚੰਗੇ ਗੁਣ ਪ੍ਰਾਪਤ ਹੁੰਦੇ ਨੇ। ਉਹ ਤਾਂ ਹੁੰਦੇ ਨੇ ਜਦੋਂ ਅਸੀਂ ਨਮਰਤਾ 'ਚ ਹੁੰਦੇ ਹਾਂ। ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ ਦੇ। ਜਦੋਂ ਗੁਣ ਦੇ ਕਾਰਨ ਸਾਨੂੰ ਹੋਰ ਹੀ ਉਹਦੇ ਸਾਈਡ ਤੋਂ ਚੰਗੇ ਚੰਗੇ ਗੁਣ ਪ੍ਰਾਪਤ ਹੁੰਦੇ ਜਾਂਦੇ ਨੇ, ਫੋਰਟੀਫਾਈਡ ਹੁੰਦੇ ਜਾਂਦੇ ਨੇ, ਚੜ੍ਹੈ ਚੌਗੁਣ ਵੰਨ ਹੁੰਦਾ ਜਾਂਦਾ ਹੈ, ਹੋਰ ਵੱਧਦੇ ਜਾਂਦੇ ਨੇ, ਮਲਟੀਪਲਾਈ ਹੁੰਦੇ ਨੇ ਚੰਗੇ ਗੁਣ। ਇਹਨਾਂ ਨੂੰ ਰੰਗ ਤੋਂ ਇਲਾਵਾ ਪਰੰਗ ਕਹਿੰਦੇ ਨੇ। ਰੰਗ ਪਰੰਗ ਅਨੇਕ ਇਸ ਤਰ੍ਹਾਂ ਪ੍ਰਾਪਤ ਹੁੰਦੇ ਨੇ ਸਾਨੂੰ। ਰੰਗ ਰੱਬੀ ਗੁਣ, ਉਸ ਦੇ ਕਾਰਨ ਹੋਰ ਚੰਗੇ ਗੁਣ ਪ੍ਰਾਪਤ ਹੋਣਾ ਪਰੰਗ। ਔਰ ਇਹ ਸਾਰਾ ਜੋ ਕੁਝ ਅਸੀਂ ਪ੍ਰਾਪਤ ਕਰਦੇ ਹਾਂ ਨਾ, ਸਾਨੂੰ ਆਪਣੇ ਅੰਦਰ ਦੇ ਸਾਰੇ ਜੀਆਂ ਜੰਤਾਂ ਦੇ ਸੁਭਾਅ ਬਾਰੇ, ਆਪਣੇ ਸਾਰੇ ਰੰਗਾਂ ਬਾਰੇ ਸਮਝ ਆ ਜਾਂਦੀ ਹੈ। ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਮਨ ਮੇਰੇ ਨੂੰ ਕੂੜਿਆਰ ਤੋਂ ਸਚਿਆਰ ਬਣਨ ਵੇਲੇ ਇਹ ਗੱਲ ਸਮਝ ਆ ਜਾਂਦੀ ਹੈ ਕਿ ਮੇਰੇ ਅੰਦਰ ਕਿਹੜੇ ਕਿਹੜੇ ਔਗੁਣੀ ਖਿਆਲਾਂ ਦੇ ਰੰਗ ਦੇ ਕਾਰਨ ਕੀ ਮਾਇਆ ਬਣਿਆ, ਕੀ ਨੈਗੇਟਿਵ ਹੋਇਆ, ਤਾਂ ਉਸ ਨੂੰ ਸਮਝ ਲੈਣਾ। ਇੱਕ ਇੱਕ ਔਗੁਣ ਦੀ ਕਾਈਂਡ ਨੂੰ ਸਮਝਣਾ, ਉਹ ਉਸ ਦੀ ਕੀਮੀਆ ਨੂੰ ਸਮਝ ਕੇ ਉਸ ਤੋਂ ਛੁੱਟਣਾ, ਕੂੜਿਆਰ ਤੋਂ ਸਚਿਆਰ ਬਣਨਾ।